ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਤੀਜਾ। ਜਿਨੀ ਸੁਣ ਕੈ ਮੰਨਿਆ ਤਿਨਾ ਨਿਜ ਘਰ ਵਾਸ। ਜਿਨੀ ਸੁਣ ਕੈ ਮੰਨਿਆ ਤਿਨਾ ਨਿਜ ਘਰ ਵਾਸ। ਗੁਰਮਤਿ ਸਲਾਹੇ ਸੱਚ ਹਰ ਪਾਇਆ ਗੁਣ ਤਾਸ। ਸ਼ਬਦ ਰਤੇ ਸੇ ਨਿਰਮਲੇ ਹਉ ਸਦ ਬਲਿਹਾਰੈ ਜਾਸ। ਹਿਰਦੈ ਜਿਨ ਕੈ ਹਰ ਵਸੇ ਤਿਤ ਘਰ ਹੈ ਪ੍ਰਗਾਸ। ਮਨ ਮੇਰੇ ਹਰ ਹਰ ਨਿਰਮਲ ਧਿਆਏ। ਧੁਰ ਮਸਤਕ ਜਿਨ ਕੋ ਲਿਖਿਆ ਸੇ ਗੁਰਮੁਖ ਰਹੇ ਲਿਵ ਲਾਏ। ਰਹਾਉ। ਹਰ ਸੰਤੋ ਦੇਖੋ ਨਦਰ ਕਰ ਨਿਕਟ ਵਸੇ ਭਰਪੂਰ। ਗੁਰਮਤਿ ਜਿਨੀ ਪਛਾਣਿਆ ਸੇ ਦੇਖੇ ਸਦਾ ਹਦੂਰ। ਜਿਨ ਗੁਣ ਤਿਨ ਸਦ ਮਨ ਵਸੇ ਔਗੁਣਵੰਤਿਆਂ ਦੂਰ। ਮਨਮੁਖ ਗੁਣ ਤੈ ਬਾਹਰੇ ਬਿਨ ਨਾਵੇਂ ਮਰਦੇ ਝੂਰ। ਜਿਨ ਸ਼ਬਦ ਗੁਰੂ ਸੁਣ ਮੰਨਿਆ ਤਿਨ ਮਨ ਧਿਆਇਆ ਹਰ ਸੋਏ। ਅਨਦਿਨ ਭਗਤੀ ਰਤਿਆਂ ਮਨ ਤਨ ਨਿਰਮਲ ਹੋਏ। ਕੂੜਾ ਰੰਗ ਕਸੁੰਭ ਕਾ ਬਿਨਸ ਜਾਏ ਦੁਖ ਰੋਏ। ਜਿਸ ਅੰਤਰ ਨਾਮ ਪ੍ਰਗਾਸ ਹੈ ਉਹ ਸਦਾ ਸਦਾ ਥਿਰ ਹੋਏ। ਇਹ ਜਨਮ ਪਦਾਰਥ ਪਾਇ ਕੈ ਹਰ ਨਾਮ ਨਾ ਚੇਤੈ ਲਿਵ ਲਾਏ। ਪਗ ਖਿਸਤੈ ਰਹਿਣਾ ਨਹੀਂ ਆਗੇ ਠੌਰ ਨ ਪਾਏ। ਉਹ ਵੇਲਾ ਹੱਥ ਨ ਆਵੀ ਅੰਤ ਗਿਆ ਪਛਤਾਏ। ਜਿਸ ਕੋ ਨਦਰ ਕਰੇ ਸੋ ਉਬਰੇ ਹਰ ਸੇਤੀ ਲਿਵ ਲਾਏ। ਦੇਖਾ ਦੇਖੀ ਸਭ ਕਰੇ ਮਨਮੁਖ ਬੂਝ ਨ ਪਾਏ। ਜਿਨ ਗੁਰਮੁਖ ਹਿਰਦਾ ਸ਼ੁੱਧ ਹੈ ਸਿਵ ਪਈ ਤਿਨ ਥਾਇ। ਹਰ ਗੁਣ ਗਾਵੇ ਹਰ ਨਿਤ ਪਰੇ ਹਰ ਗੁਣ ਗਾਏ ਸਮਾਏ। ਨਾਨਕ ਤਿਨ ਕੀ ਬਾਣੀ ਸਦਾ ਸੱਚ ਹੈ ਜੇ ਨਾਮ ਰਹੇ ਲਿਵ ਲਾਏ। ਹਰ ਗੁਣ ਗਾਵੇ ਹਰ ਨਿਤ ਪਰੇ ਹਰ ਗੁਣ ਗਾਏ ਸਮਾਏ। ਨਾਨਕ ਤਿਨ ਕੀ ਬਾਣੀ ਸਦਾ ਸੱਚ ਹੈ ਜੇ ਨਾਮ ਰਹੇ ਲਿਵ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੇ, ਪਰਮ ਸਨਮਾਨ ਸਤਿਕਾਰਯੋਗ ਸਤਸੰਗੀ ਜਨੋ, ਸਾਧ ਸੰਗਤ ਜੀਓ, ਅੱਜ ਦਾ ਇਹ ਆਪਣਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਵਾ ਪੰਨਾ ਅੰਗ 27 ਤੇ ਸੁਭਾਏਮਾਨ ਸ੍ਰੀ ਰਾਗ ਮਹੱਲਾ ਤੀਜਾ ਤੋਂ ਭਾਵ ਕਿ ਤੀਜੇ ਪਾਤਸ਼ਾਹ ਧੰਨ ਗੁਰੂ ਬਾਬਾ ਅਮਰਦਾਸ ਜੀ ਦਾ ਬਖਸ਼ਿਸ਼ ਕੀਤਾ ਹੋਇਆ ਇਹ ਸ਼ਬਦ ਹੈ, ਜੋ 37ਵਾਂ ਹੈ।
ਸਿਰਾਗ ਦੇ ਇਸ ਸ਼ਬਦ ਨੂੰ ਪਿਆਰਿਓ ਆਪਾਂ ਵਿਸ਼ਰਾਮਾਂ ਸਹਿ ਠਹਿਰਾਓ ਦੇ ਕੇ ਤੇ ਪੜ੍ਹਨਾ ਕੀਤਾ ਹੈ, ਸੋ ਆਪ ਨੇ ਸੁਣਨਾ ਕੀਤਾ ਹੈ। ਇਹ ਗੁਰਬਾਣੀ ਪਾਠ ਸੰਥਿਆ ਜੋ ਆਪਾਂ ਲੈ ਕੇ ਚੱਲਦੇ ਪਏ ਹਾਂ YouTube ਦੇ ਮਾਧਿਅਮ ਦੁਆਰਾ। ਸੋ ਪਿਆਰਿਓ, ਇਹ ਆਪ ਜੋ ਸਿੱਖਣ ਵਾਲੇ ਪਾਠ ਜੋ ਇਹ ਸਿੱਖਦਿਆਂ ਹੋਇਆਂ ਪਾਠ ਸੁਣ ਕੇ ਤੇ ਪਿਆਰੋ ਇਸ ਨੂੰ ਸਬਸਕ੍ਰਾਈਬ, ਲਾਇਕ ਤੇ ਸ਼ੇਅਰ ਵੀ ਕਰ ਦਿਓ, ਤਾਂ ਜੋ ਇਸ ਪੰਜਾਬ 'ਚ ਰਹਿਣ ਵਾਲੇ ਪੰਜਾਬੀ ਇਹ ਜੋ ਗੁਰਬਾਣੀ ਬਹੁਤ ਸਰਲ ਆਸਾਨ ਭਾਸ਼ਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਸਰਬੱਤ ਦੇ ਭਲੇ ਵਾਸਤੇ ਇਹ ਉਹ ਸੱਚਖੰਡੋਂ ਲਿਆਂਦੀ ਗਈ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹਨਾਂ ਮਹਾਂਵਾਕਾਂ ਅਨੁਸਾਰ ਗੁਰੂ ਪਿਆਰਿਓ ਇਹ ਪੜ੍ਹਦੇ ਸੁਣਦੇ ਸਿੱਖਦੇ ਰਹੀਏ। ਸੋ ਗੁਰੂ ਕਿਰਪਾ ਕਰੇ ਜੀ। ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।